ਤਿਆਰ ਕਰਨ ਦਾ ਉਪਰਾਲਾ ਕੀਤਾ, ਤਾਂ ਉਹਨਾਂ ਨੇ ਜਪੀ ਉਹ ਕੀਤੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ।
ਤਖਤ ਬੈਠਾ ਅਜਨ ਗੁਰੂ, ਸਤਿਗੁਰ ਕਾ ਖੀਨੈ ਚੰਦਰਮਾ। ਆਪਣੇ ਅੰਦਰ ਭਾਵਨਾ ਬਣਾਓ ਗੁਰੂ ਸਾਹਿਬ ਦੀ ਭਾਵਨਾ। ਜੰਮਨ ਮਰਨੋਂ ਬਾਹਿਰੇ, ਪਰਉਪਕਾਰੀ ਜਗ ਵਿੱਚ ਆਏ। ਜਨਮ ਮਰਨ ਦੁਇ ਹਉਮੈ ਨਾਹੀ, ਜਨ ਪਰਉਪਕਾਰੀ ਆਏ। ਅਨੇਕਾਂ ਪ੍ਰਾਣੀਆਂ ਨੂੰ ਤਾਰਿਆ ਮਹਾਂਪੁਰਸ਼ਾਂ ਨੇ। ਬੜੇ ਇਤਿਹਾਸ ਮਹਾਂਪੁਰਸ਼ਾਂ ਦੇ ਦਾਸ ਨੇ ਦਰਸ਼ਨ ਵੀ ਕੀਤੇ, ਦੀਦਾਰ ਵੀ ਕੀਤੇ, ਸੰਗਤ ਵੀ ਕੀਤੀ, ਇਤਿਹਾਸ ਵੀ ਪੜ੍ਹਿਆ, ਅਨੇਕਾਂ।
ਮੇਰਾ
ਆਕੋ ਸੁਆਮੀ ਮੇਰਾ,
ਸੰਤਾਂ ਭਰਵਾਸਾ ਤੇਰਾ,
ਸੰਤਾਂ ਭਰਵਾਸਾ ਤੇਰਾ।
ਨਾਨਕ ਪ੍ਰਭ ਸਰਨਾਈ,
ਨਾਨਕ ਪ੍ਰਭ ਸਰਨਾਈ।
ਦੁਖ ਦਿਨ ਝਟਕੇ ਜਾਈ।
ਦੁਖ ਦਿਨ।
ਪਿੰਡ ਸਭ ਤੇਰੀ ਰਾਸ ਤੁਮ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ
ਕੁਰਬਾਨੀ।
ਤੁਧ ਆਗੈ
ਅਰਦਾਸ
ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਕਹੁ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਇਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਦਿੱਤੇ, ਚਰਖੜੀਆਂ ਤੇ ਚੜ੍ਹੇ, ਬੰਦ ਬੰਦ ਕਟਾਏ, ਪੁੱਠੀਆਂ ਕੰਨਾਂ ਲੁਹਾਈਆਂ, ਪੋਪੜੀਆਂ ਕਰਾਈਆਂ, ਤਨ ਆਰਿਆਂ ਨਾਲ ਚਿਰਾਏ, ਜਿਉਂਦਿਆਂ ਜੀ ਅੱਗ ਵਿੱਚ ਸਾੜੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਸਿਰ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਸਮੂਹ ਸ਼ਹੀਦਾਂ, ਸਿੰਘਾਂ ਸਿੰਘਣੀਆਂ, ਭੁਜੰਗੀਆਂ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲਣਾ ਜੀ ਸ੍ਰੀ ਵਾਹਿਗੁਰੂ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ। ਚਿੰਤਾਮਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ ਤੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਨੂੰ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਹੇ ਤਾਣਿਆਂ ਦੇ ਤਾਣ, ਹੇ ਓਟਿਆਂ ਦੀ ਓਟ, ਹੇ ਆਸਰਿਆਂ ਦੇ ਆਸਰੇ ਸਾਹਿਬ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ। ਆਪ ਜੀ ਦੇ ਦਰੋਂ ਘਰੋਂ ਮਰੋਂ ਸਾਈ ਹੋਈ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਅਮੀਰ ਸਿੰਘ ਜੀ ਵਿਖੇ ਦੀਵਾਨ ਸਜੇ ਹਨ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਚੌਂਕ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਨੇ ਆਪਣੇ ਜਥੇ ਸਮੇਤ ਹਾਜ਼ਰੀ ਭਰੀ ਹੈ। ਸੁਖਮਨੀ ਸਾਹਿਬ ਦੇ ਪਾਠ ਕੀਤੇ ਹਨ, ਉਪਰੰਤ ਕੀਰਤਨ ਹੋਇਆ ਹੈ, ਕਥਾ ਵਿਚਾਰਾਂ ਹੋਈਆਂ ਹਨ। ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ, ਅਗਾਂਹ ਨੂੰ ਸੁਮਤੀ ਪ੍ਰਦਾਨ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ, ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਇਸ ਸਥਾਨ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ, ਟਕਸਾਲ ਦੇ ਵਿਦਿਆਰਥੀਆਂ ਦੇ ਸਿਰ ਤੇ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਆਪ ਦੇ ਦਰ ਦੇ ਪ੍ਰੇਮੀਆਂ ਨੇ ਆਪ ਦੇ ਦਰਬਾਰ ਦੀ ਹਾਜ਼ਰੀ ਭਰੀ ਹੈ, ਤਿਲ ਫੁੱਲ ਭੇਟਾਵਾਂ ਅਰਪਣ ਕੀਤੀਆਂ ਹਨ, ਤਿਨਾਂ ਦੀ ਹਾਜ਼ਰੀ ਭੇਟਾਵਾਂ ਪ੍ਰਵਾਨ ਕਰਨੀਆਂ, ਆਪਣੇ ਦਰੋਂ ਘਰੋਂ ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ। ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਆਪ ਜੀ ਕੋ ਭੋਗ ਲਗੇ, ਸੀਤਲ ਪ੍ਰਸ਼ਾਦ ਆਪ ਜੀ ਦੇ ਸਾਧ ਸੰਗਤ ਵਿੱਚ ਵਰਤੇ। ਸ੍ਰੀ ਭਗਵਾਨ ਸੱਚੇ ਪਾਤਸ਼ਾਹ, ਆਪ ਆਪਣੀ ਪਵਿੱਤਰ ਗੁਰਬਾਣੀ ਦੇ ਵਿੱਚੋਂ ਚੱਲ ਰਹੇ ਪ੍ਰਵਾਹ ਦੇ ਵਿੱਚੋਂ ਹੁਕਮਨਾਮਾ ਬਖਸ਼ੋ, ਹੁਕਮਨਾਮੇ ਤੇ ਚੱਲਣ ਦੀ ਬਲ ਬੁੱਧੀ ਸਮਰੱਥਾ ਬਖਸ਼ਿਸ਼ ਕਰਨੀ। ਸੇਈ ਪਿਆਰੇ ਮੇਲੀ ਮੇਲਣੇ, ਜਿਨ੍ਹਾਂ ਮਿਲਨ ਕਰਕੇ ਆਪ ਜੀ ਦਾ ਪਰਮ ਪਵਿੱਤਰ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਚਾਰ ਕੁੰਟ ਤੈ ਤਿਸ ਭਰਮੇ, ਥਕ ਆਏ ਪ੍ਰਭ ਕੀ ਸਾਮ। ਤੇਨ ਤੁਧੈ ਤੇ ਬਾਰੀ, ਕਿਤੈ ਨ ਆਵੈ ਕਾਮ। ਜਲ ਬਿਨ ਸਾਖ ਕਮਲਾਵਤੀ, ਉਪਜੇ ਨਾਹੀ ਦਾਮ। ਹਰ ਨਾਮ ਨ ਮਿਲੀਐ ਸਾਜਨੈ, ਕਤ ਪਾਈਏ ਬਿਸਰਾਮ। ਜਿਤ ਕਰ ਹਰ ਭਗਤ ਨ ਪ੍ਰਗਟਈ, ਭਟ ਨਗਰ ਸੇ ਗ੍ਰਾਮ। ਸਰਬ ਸਿਗਾਰ ਅਮੋਲ ਰਸ, ਸੰਤ ਦੇਹੀ ਸਭ ਕਾਮ। ਪ੍ਰਭ ਸੁਆਮੀ ਕਰਤ ਬਿਹੂਣੀਆਂ, ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨਤੀਆ, ਕਰ ਕਿਰਪਾ ਦੀਜੈ ਨਾਮ। ਹਰ ਮਿਲਹੁ ਸੁਆਮੀ ਸੰਗ ਪ੍ਰਭ, ਜਿਸ ਕਾ ਨਿਹਚਲ ਧਾਮ। ਚੇਤ ਗੋਬਿੰਦ ਆਰਾਧੀਐ, ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ, ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ, ਆਏ ਕਿਸੇ ਗਣਾ। ਇਕ ਖਿਨ ਤਿਸ ਬਿਨ ਜੀਵਨਾ, ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਬਣਾ। ਸੋ ਪ੍ਰਭ ਚਿਤ ਨ ਆਵਈ, ਕਿਤੜਾ ਦੁਖ ਗਣਾ। ਜਿਨੀ ਲਾਗਿਆ ਸੁਖ ਹੋ, ਤਿਨਾ ਭਾਗ।
ਜੋ ਆਪ ਜਪੈ ਅਵਰੈ ਨਾਮ ਜਪਾਵੈ। ਤੁਸੀਂ ਬਾਣੀ ਨਾਲ ਜੁੜੇ ਹੋ ਤੇ ਹੋਰਨਾਂ ਨੂੰ ਬਾਣੀ ਦੇ ਨਾਲ ਜੋੜਦੇ ਹੋ। ਪਰਮਾਤਮਾ ਤੁਹਾਡੇ ਸਾਰਿਆਂ ਦੇ ਸਿਰ ਤੇ, ਤੁਹਾਡੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤੁਹਾਡਾ ਜੀਵਨ ਚੜ੍ਹਦੀ ਕਲਾ ਵਾਲਾ ਸੱਚਾ ਸੁੱਚਾ ਜੀਵਨ ਬਣੇ। ਇੱਥੇ ਹੀ ਸਮਾਪਤੀ ਹੈ। ਗੁਰੂ ਕਾ ਲੰਗਰ ਤਿਆਰ ਹੈ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪ ਜੀ ਨੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਇਸ ਸਥਾਨ ਤੇ ਆਉਣ ਤੇ ਤੁਹਾਡਾ ਇਸ ਸਥਾਨ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਘਰ ਘਰ ਜਾ ਕੇ ਇਸੇ ਤਰ੍ਹਾਂ ਹੀ ਸੰਦੇਸ਼ ਗੁਰੂ ਨਾਨਕ ਦੀ ਬਾਣੀ ਦਾ ਦਿੰਦੇ ਰਹੀਏ। ਗੁਰੂ ਮਹਾਂਪੁਰਸ਼ਾਂ ਨੂੰ ਸਨਮਾਨ ਕਰਨ ਸਾਡੇ ਮਾਣਯੋਗ ਸਰਦਾਰ ਬਲਬੀਰ ਸਿੰਘ ਜੀ ਤੇ ਆਪਣੀਆਂ ਅਸੀਸਾਂ ਕਰਨ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਉਹ ਆ ਜਾਣ, ਜਿਹੜੀ ਗਰੁੱਪ ਦੀ ਫੋਟੋ ਬਣੀ ਹੋਈ ਹੈ, ਬਚਨ ਸਿੰਘ ਜੀ ਜਿਹੜੇ ਆ ਰਹੇ ਹਨ, ਇਹਨਾਂ ਦੀ ਫੋਟੋ ਵਿੱਚ ਹੈ। ਅੱਜ ਤੋਂ 50 ਸਾਲ, 60 ਸਾਲ ਪਹਿਲਾਂ ਇਹ ਮੈਂਬਰ ਹੁੰਦੇ ਸਨ, ਪਰ ਉਹਨਾਂ ਨੇ ਸੇਵਾ ਕਰਨੀ ਹੈ ਅਚਾਰ ਦੀ ਜਾਂ ਹੋਰ ਕੋਈ ਸੇਵਾ ਕਰਨੀ ਹੈ, ਉਹ ਕੋਈ ਹਰ ਸਾਲ ਚਾਹੀਦਾ ਹੈ ਕਿ ਉੱਥੇ ਤੁਸੀਂ ਆਪਣੀ ਸੇਵਾ ਵੀ। ਸਰਦਾਰ ਸ਼ਾਮ ਸਿੰਘ ਜੀ, 8, 9, 10 ਤਰੀਕ ਜਿਹੜੀ ਹੈ, ਉਹ ਸ਼ਿਮਲਿਓਂ ਸੁਨੇਹਾ ਆਇਆ ਤੁਹਾਨੂੰ, ਡਲਹੌਜ਼ੀ ਤੋਂ ਸੁਨੇਹਾ ਆਇਆ ਹੈ, ਉੱਥੋਂ ਦੀ ਸੰਗਤ ਵੱਲੋਂ ਕਿ ਇੱਥੇ ਆ ਕੇ।
ਇੱਕ ਵਾਰ ਫਿਰ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਡੇਰਾ ਸੰਤ ਗਿਆਨੀ ਮੀਰ ਸਿੰਘ ਜੀ ਵਿਖੇ ਸਰਦਾਰ ਅਜੀਤ ਸਿੰਘ ਹੋਰਾਂ ਦੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਚੌਕ ਦਰਬਾਰ ਸਾਹਿਬ, ਜੋ ਅੱਜ ਤੋਂ ਤਕਰੀਬਨ 60 ਸਾਲ ਪਹਿਲਾਂ ਸ਼ੁਰੂ ਹੋਈ ਸੀ। ਇਹਨਾਂ ਦੇ ਮਨ ਦਾ ਵਿਚਾਰ ਸੀ ਕਿ ਘਰ ਘਰ ਦੇ ਵਿੱਚ ਜਾ ਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਣ। ਇਹਨਾਂ ਨੇ ਅਰਦਾਸ ਕੀਤੀ, ਅਰਦਾਸ ਕਰਕੇ ਇਸ ਸਥਾਨ ਤੇ ਆਏ। ਉਸ ਸਮੇਂ ਮਹਾਰਾਜ ਗਿਆਨੀ ਕਿਰਪਾਲ ਸਿੰਘ ਜੀ ਉਹ ਇਸ ਜਗ੍ਹਾ ਤੇ ਸਨ। ਉਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਗਿਆਨੀ ਕਿਰਪਾਲ ਸਿੰਘ ਹੋਰਾਂ ਨੇ ਅਰਦਾਸ ਕੀਤੀ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਗਏ ਤੇ ਸੰਗਤਾਂ ਇਹਨਾਂ ਦੇ ਨਾਲ ਜੁੜਦੀਆਂ ਗਈਆਂ। ਪੂਰੇ ਹਿੰਦੁਸਤਾਨ ਦੇ ਵਿੱਚ ਇਹਨਾਂ ਨੇ ਯੂਨਿਟ ਸਥਾਪਿਤ ਕੀਤੇ। ਹਰ ਸ਼ਹਿਰ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਅੱਜ ਪਾਠ ਹੁੰਦੇ ਹਨ। ਇਹ ਬਾਣੀ ਹਰ ਇੱਕ ਦੇ ਹਿਰਦੇ ਤੇ ਨਹੀਂ ਉਤਰਦੀ। ਜਿਨ੍ਹਾਂ ਦੇ ਹਿਰਦੇ ਉਸ ਨਿਰੰਕਾਰ ਨਾਲ ਜੁੜੇ ਹੁੰਦੇ ਹਨ, ਉਹਨਾਂ ਹਿਰਦਿਆਂ ਤੇ ਬਾਣੀ ਉਤਰਦੀ ਹੈ। ਇਹਨਾਂ ਦੇ ਨਾਲ ਸਰਦਾਰ ਰਘਬੀਰ ਸਿੰਘ ਜੀ ਨੇ। ਇਹਨਾਂ ਦੇ ਵਿਚਾਰ ਸੁਣ ਕੇ ਮਨ ਬਹੁਤ ਪ੍ਰਸੰਨ ਹੋਇਆ।
ਮੈਂ ਬੇਨਤੀ ਕਰਦਾ ਇਹਨਾਂ ਦੇ ਅੱਗੇ ਵੀ ਜਦੋਂ ਵੀ ਇਹਨਾਂ ਕੋਲੇ ਸਮਾਂ ਹੋਏ, ਇਹ ਜ਼ਰੂਰ ਇਸ ਸਥਾਨ ਤੇ ਆਇਆ ਕਰਨ ਤੇ ਪਾਠ ਜ਼ਰੂਰ ਕਰਿਆ ਕਰਨ ਇੱਥੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਜੀਤ ਸਿੰਘ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ, ਚੌਂਕ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ। ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਿਸੋਵਾਰ ਦੇ ਮਹਾਂਵਾਕ ਅਨੁਸਾਰ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਖਸ਼ਿਸ਼ ਨਾਲ ਸੁਖਮਨੀ ਸਾਹਿਬ ਜੀ ਦੇ ਪਾਠ ਘਰ ਘਰ ਜਾ ਕੇ ਕੀਤੇ ਜਾਂਦੇ ਹਨ ਨਿਸ਼ਕਾਮ ਸੇਵਾ ਦੇ ਰੂਪ ਦੇ ਵਿੱਚ। ਇਹ ਸੁਸਾਇਟੀ ਨੂੰ 1965 ਵਿੱਚ ਆਰੰਭਤਾ ਕੀਤੀ। ਘਰ ਘਰ ਜਾ ਕੇ ਸੁਖਮਨੀ ਸਾਹਿਬ ਜੀ ਦੇ ਪਾਠ ਲੜੀ ਨਾਲ ਹਰ ਐਤਵਾਰ ਸੰਗਤਾਂ ਨਿਸ਼ਕਾਮ ਸੇਵਾ ਦੇ ਰੂਪ ਦੇ ਵਿੱਚ ਕੀਰਤਨ ਦਰਬਾਰ ਸਜਦਾ ਹੈ। ਘਰ ਘਰ ਅੰਦਰ ਜਾ ਕੇ ਇਹ ਸੰਗਤਾਂ ਜਿਹੜੀਆਂ ਗੁਰਬਾਣੀ ਦਾ ਪ੍ਰਚਾਰ ਕਰਦੀਆਂ ਹਨ। ਜਿਨ੍ਹਾਂ ਗੁਰਮੁਖ ਭਾਈਆਂ ਨੇ ਬੇਨਤੀ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਕਰਾਉਣੇ ਹੋਣ, ਉਹ ਨਾਮ ਲਿਖਾ ਦਿੰਦੇ ਹਨ। ਉਹਨਾਂ ਦੇ ਗ੍ਰਹਿ ਜਾ ਕੇ 4 ਘੰਟੇ ਦਾ ਸਮਾਗਮ ਕੀਤਾ ਜਾਂਦਾ ਹੈ। ਅੱਜ ਦਾ ਇਹ ਸਮਾਗਮ ਮਹਾਨ ਪਵਿੱਤਰ ਸਥਾਨ ਸੰਤ ਕਿਰਪਾਲ ਸਿੰਘ ਜੀ ਡੇਰਾ ਸੱਤੋਵਾਲਾ, ਅੱਜ ਪ੍ਰੋਗਰਾਮ ਉਸ ਸਥਾਨ ਤੇ ਕੀਤਾ ਗਿਆ ਅਤੇ ਮਹਾਂਪੁਰਖਾਂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ ਗਈਆਂ। ਇਹ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦਾ ਮਿਸ਼ਨ ਹੈ ਕਿ ਪ੍ਰਭੂ ਨਾਲ ਜੁੜਨਾ, ਪ੍ਰਭੂ ਨਾਲ ਜੋੜਨਾ, ਨਿਮਰਤਾ ਰੱਖਣੀ, ਪ੍ਰੇਮਾ ਭਗਤੀ ਰੱਖਣੀ। ਸਾਰਿਆਂ ਨੂੰ ਇਹ ਸੰਦੇਸ਼ ਦਿੱਤਾ ਜਾਂਦਾ ਹੈ, ਪੈਗਾਮ ਦਿੱਤਾ ਜਾਂਦਾ ਹੈ ਕਿ ਆਪ ਜਪੋ, ਅਵਰੈ ਨਾਮ ਜਪਾਵੋ ਅਨੁਸਾਰ ਸੁਸਾਇਟੀ ਵੱਲੋਂ ਪ੍ਰਚਾਰ ਕੀਤਾ ਜਾਂਦਾ ਹੈ। ਅੱਜ ਸਾਰੇ ਭਾਰਤ ਵਿੱਚ ਇਸ ਸੁਸਾਇਟੀ ਦੀਆਂ ਅੱਗੋਂ ਬ੍ਰਾਂਚਾਂ ਹਨ, ਜੋ ਸਾਰੇ ਪ੍ਰੋਗਰਾਮਾਂ ਦੇ ਵਿੱਚ ਇਸੇ ਤਰ੍ਹਾਂ ਹੀ ਨਿਸ਼ਕਾਮ ਸੇਵਾ ਰੂਪ ਦੇ ਵਿੱਚ ਸੁਸਾਇਟੀਆਂ ਕਰਦੀਆਂ ਹਨ। ਹਰ ਸਾਲ ਆਲ ਇੰਡੀਆ ਪ੍ਰੋਗਰਾਮ ਵੀ ਕੀਤਾ ਜਾਂਦਾ ਹੈ, ਜੋ ਸਾਰੇ ਯੂਨਿਟ ਉਸ ਆਲ ਇੰਡੀਆ ਪ੍ਰੋਗਰਾਮ 'ਚ ਸ਼ਾਮਲ ਹੋ ਕੇ 3 ਦਿਨ ਦਾ ਪ੍ਰੋਗਰਾਮ ਨਿਭਾਇਆ ਜਾਂਦਾ ਹੈ। ਭੁੱਲਾਂ ਚੁੱਕਾਂ ਬਖਸ਼ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਕਾਨਦਾਰ ਆਦਮੀ ਆ ਤੇ ਬਸ ਉਹ ਦੁਕਾਨਦਾਰੀ ਹੈ ਮੈਂ, ਬਾਕੀ ਪਤਾ ਨਹੀਂ ਉਹਦੀ ਰਹਿਮਤ ਹੀ ਆ ਜਿਹੜਾ ਮੈਂ ਬੋਲ ਬਾਲ ਜਾਂਦਾ। ਤੇ ਬਾਕੀ ਇੱਥੇ ਆਏ ਆ, ਇੱਥੇ ਇਹਨਾਂ ਦਾ ਦਰਸ਼ਨ ਕਰਕੇ ਮਨ ਬਹੁਤ ਖੁਸ਼ ਹੋਇਆ। ਇਹਨਾਂ ਦੇ ਵਾਤਾਵਰਨ ਵੇਖ ਕੇ ਇੰਨਾ ਅਤੀ ਪ੍ਰਸੰਨ ਹੋਏ ਆ ਜਿਹਦਾ ਹਿਸਾਬ ਹੀ ਕੋਈ ਨਹੀਂ। ਤੇ ਬਾਕੀ ਇਹਨਾਂ ਸਰਦਾਰ ਜੀਤ ਸਿੰਘ ਹੋਰੀਂ ਮਾਣ ਦਿੰਦੇ ਆ, ਇਹਨਾਂ ਦੇ ਪਿਆਰ ਦੇ ਬੰਧੇ ਆਏ ਨੇ ਆ। ਤੇ ਬਾਕੀ ਉਹ ਜੋ ਕਰਦਾ ਸਭ ਪਰਮਾਤਮਾ ਕਰਦਾ, ਉਹਦੀ ਰਹਿਮਤ ਨਾਲ ਹੋ ਰਿਹਾ। ਬਾਕੀ ਆਪਣੀ ਕੋਈ ਤਾਕਤ ਨਹੀਂ, ਆਪਾਂ ਕੋਈ ਬੋਲ ਸਕੀਏ, ਤੇ ਉਹਦੀ ਰਹਿਮਤ ਜਿੰਨੀ ਕੁ ਹੁੰਦੀ ਆ, ਜੋ ਬੁਲਾਉਂਦਾ ਬੋਲ ਛੱਡੀਦਾ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਫਤਿਹ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਉਸ ਵਿਚੋਲੇ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਟਕਸਾਲ ਨਾਲ ਜੋੜਿਆ। ਸਾਡੇ ਉਸਤਾਦ ਜਿਨ੍ਹਾਂ ਰਾਹੀਂ ਮੈਂ ਡਿਗਰੀ ਕੀਤੀ ਆ, ਉਹਨਾਂ ਪਾਸ ਇਹਨਾਂ ਦਾ, ਭਾਜੀ ਉਹਨਾਂ ਦਾ ਫੋਨ ਆਇਆ ਵੀ ਸਾਨੂੰ ਇੱਕ ਟੀਚਰ ਦੀ ਲੋੜ ਹੈ। ਤੇ ਉਹ ਮੇਰੇ ਨਾਲ ਆਏ। ਉਹ ਕੁਦਰਤੀ ਮੈਂ ਕੋਲ ਹੀ ਬੈਠੀ ਸਾਂ ਉਦੋਂ। ਕਹਿੰਦੇ, "ਟੀਚਰ ਮੇਰੇ ਕੋਲ ਹੀ ਬੈਠੀ, ਮੈਂ ਹੁਣੇ ਹੀ ਲੈ ਕੇ ਆ ਜਾਂਦਾ।" ਉਹ ਵੀ ਇੱਕਦਮ ਕਾਹਲੇ ਵੀ ਮੈਂ ਕੰਮ ਕਰ ਦਵਾਂ ਮੈਂ। ਤੇ ਜੋ ਮੇਰੀ ਜਿਵੇਂ ਦਰਗਾਹ ਤੇ ਡਿਊਟੀ ਲੱਗੀ ਹੁੰਦੀ ਆ ਵੀ ਮੇਰੇ ਸਪੁਰਦ ਜੋ ਡਿਊਟੀ ਲੱਗੀ ਆ, ਮੈਂ ਛੇਤੀ ਨਿਭਾ ਦਾਂ। ਉਸੇ ਵੇਲੇ ਹੀ ਮੈਂ ਘਰ ਦੀ ਇਸ ਤਰ੍ਹਾਂ ਕੱਪੜੇ ਪਾਏ, ਲਾਗੇ ਹੀ ਘਰ ਹੈ ਉਹਨਾਂ ਦਾ। ਮੈਂ ਇਸ ਤਰ੍ਹਾਂ ਹੀ ਮੈਂ ਕਿਹਾ ਚਲੋ ਕੋਈ ਨਹੀਂ ਆ, ਗੁਰਦੁਆਰੇ ਹੀ ਜਾਣਾ, ਮੈਂ ਇਸ ਤਰ੍ਹਾਂ ਹੀ ਤੁਰ ਪਈ। ਤੇ ਇਹਨਾਂ ਨਾਲ ਬਚਨ ਬਿਲਾਸ ਹੋਏ ਤੇ ਇਹਨਾਂ ਨੇ ਵੀ ਬਈ ਲੋੜ ਸੀ ਇੱਥੇ ਬੱਚਿਆਂ ਨੂੰ ਸਿਖਲਾਈ ਦੀ, ਤੇ ਇਹਨਾਂ ਨੇ ਓਕੇ ਕੀਤਾ, ਮੈਂ ਵੀ ਓਕੇ ਕੀਤਾ। ਮੈਂ ਤਾਂ ਚਾਹੁੰਦੀ ਹਾਂ ਵੀ ਸੰਗਤ 'ਚ ਰਵਾਂ, ਬੱਚਿਆਂ ਨੂੰ ਵੱਧ ਤੋਂ ਵੱਧ ਸਿਖਲਾਈ ਦੇਵਾਂ। ਤੇ ਉਦੋਂ ਫਿਰ ਨਵੰਬਰ 'ਚ ਮੈਂ ਇੱਥੇ ਆਈ ਸਾਂ। ਉਦੋਂ ਤੋਂ ਲੈ ਕੇ ਹੁਣ ਤੱਕ ਬੱਚੇ ਥੋੜ੍ਹੇ ਮਤਲਬ ਹੈ ਕਿ ਪਿੰਡਾਂ 'ਚ ਵੀ ਆਏ ਹੁੰਦੇ, ਕੁਛ ਅਨਪੜ੍ਹ ਵੀ ਹੁੰਦੇ। ਮੈਨੂੰ ਥੋੜ੍ਹੀ ਔਖਿਆਈ ਤੇ ਇਹਨਾਂ ਨੂੰ ਜ਼ਰੂਰ ਹੋਈ ਇਹਨਾਂ ਨੂੰ ਗਾਈਡ ਕਰਨ 'ਚ, ਕਿਉਂਕਿ ਭਾਜੀ ਉਹਨਾਂ ਨੇ ਹਾਲੇ ਇੰਨਾ ਬੱਚਿਆਂ ਨਾਲ ਵਿਚਰੇ ਨਹੀਂ ਸੀ, ਪਰ ਉਹਨਾਂ ਨੂੰ ਇੰਨਾ ਕੌਨਫੀਡੈਂਸ ਸੀਗਾ ਵੀ ਨਰਿੰਦਰ ਭੈਣ ਜੀ ਨੇ ਇਹਨਾਂ ਨੂੰ ਓਕੇ ਕਰ ਦੇਣਾ, ਚਲਾ ਦੇਣਾ। ਉਹਨਾਂ ਨੇ ਇਹਨਾਂ ਦੇ ਫਾਰਮ ਵੀ ਭਰ ਲਏ। ਤੇ ਮੈਨੂੰ ਫਿਰ ਥੋੜ੍ਹੀ ਬਹੁਤ ਟੈਨਸ਼ਨ ਵੀ ਹੋ ਗਈ ਵੀ ਮਤਲਬ ਇਹ 2-3 ਮਹੀਨੇ ਪੇਪਰਾਂ ਨੂੰ ਰਹਿ ਗਏ ਆ, ਡਿਗਰੀ ਵੀ ਕਰਾਉਂਦੇ ਆ ਨਾ ਸੰਗੀਤ ਵਿਸ਼ਾਰਦ ਦੀ, ਤੇ ਵੀ ਕਿਸ ਤਰ੍ਹਾਂ ਹੋਏਗਾ। ਪਰ ਬੱਚਿਆਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਚਲੋ ਮੈਂ ਤਾਂ ਮਿਹਨਤ ਕਰਾਣੀ ਸੀ, ਕਿਉਂਕਿ ਮੇਰੀ ਵੀ ਇੱਜ਼ਤ ਦਾ ਸਵਾਲ ਸੀ ਵੀ ਪਾਸ ਹੋਣ, ਕਿਉਂਕਿ ਯੂਨੀਵਰਸਿਟੀ ਚੋਂ ਆਉਂਦੇ ਪੇਪਰ ਲੈਣ, ਤੇ ਉੱਥੇ ਤਾਂ ਕੋਈ ਉਹ ਨਹੀਂ ਹੁੰਦੀ ਵੀ ਉਹ ਜੇ ਬੱਚੇ ਸੁਣਾਉਣਗੇ ਤੇ ਓਕੇ ਹੋਏਗਾ, ਨਹੀਂ ਤੇ ਫੇਲ ਹੋ ਜਾਣਗੇ। ਤੇ ਇਹ 3 ਮਹੀਨਿਆਂ ਦੇ ਵਿੱਚ ਹੀ ਮਤਲਬ ਇਹਨਾਂ ਨੇ ਮਤਲਬ ਇਹ ਆਪਣਾ ਕਵਰ ਕਰ ਲਿਆ ਕੋਰਸ। ਤੇ ਇਹ ਮਤਲਬ ਹੈ ਕਿ ਹੁਣ ਮੇਰੇ ਕੋਲ ਸਿੱਖਦੇ ਆ। ਵੀ ਸ਼ੁਕਰ ਹੈ ਉਸ ਮਾਲਕ ਦਾ ਵੀ ਬੱਚੇ ਵੀ ਬਹੁਤ ਮਤਲਬ ਮੇਰੀ ਇੱਜ਼ਤ ਕਰਦੇ ਆ, ਫੋਲੋ ਕਰਦੇ ਆ ਮੈਨੂੰ। ਤੇ ਜੋ ਮੈਂ ਦਾਂ ਉਹ ਲੈਸਨ ਪੂਰਾ ਕਰਦੇ ਆ, ਮਿਹਨਤ ਵੀ ਕਰਦੇ ਆ। ਚਲੋ ਮੇਰਾ ਤਾਂ ਫਰਜ਼ ਬਣਦਾ, ਮੈਂ ਤਾਂ ਟੀਚਰ, ਮੈਂ ਤਾਂ ਮਿਹਨਤ ਕਰਾਣੀ, ਬੱਚਿਆਂ ਦਾ ਵੀ ਸਾਥ ਦੇਣ ਦਾ ਫਰਜ਼ ਬਣਦਾ, ਪਰ ਉਹ ਪੂਰਾ ਸਾਥ ਦੇਣ ਦੇ, ਮੈਂ ਉਹਨਾਂ ਤੋਂ ਖੁਸ਼ ਹਾਂ। ਮੈਂ ਜਿਹੜੇ ਘਰ ਬੱਚੇ ਆਉਣ, ਘਰ ਵੀ ਮੇਰੀ ਅਕੈਡਮੀ ਹੈ, ਤੇ ਜੇ ਕੋਈ ਮਤਲਬ ਹਿੰਦੂ ਫੈਮਿਲੀ ਚੋਂ ਆਉਂਦਾ ਹੈ ਤੇ ਮੈਂ ਉਹਨੂੰ ਨਾ ਨਹੀਂ ਕਰਦੀ, ਵੀ ਹਰ ਇੱਕ ਨੂੰ ਆਪਣਾ ਮਜ਼ਹਬ ਪਿਆਰਾ ਹੈ, ਜੋ ਜਿਸ ਤਰ੍ਹਾਂ ਵੀ ਉਹ ਰੱਬ ਨਾਲ ਹੀ ਜੁੜਨਾ, ਰਸਤੇ ਤੇ ਸਾਰੇ ਅਲੱਗ-ਅਲੱਗ ਹੈ, ਪਰ ਜਾਣਾ ਤਾਂ ਉੱਥੇ ਹੀ ਆ। ਉਹਨਾਂ ਨੂੰ ਮੈਂ ਭਜਨ ਸਿਖਾਏ, ਜੇ ਕੋਈ ਕਹੇ ਮੈਨੂੰ ਭਜਨ ਸਿਖਾ ਦਿਓ, ਮੈਂ ਭਜਨ, ਕਿਉਂਕਿ ਮੇਰੇ ਵਿਸ਼ਾਰਦ 'ਚ ਸਾਰਾ ਕੁਛ ਆ ਜਾਂਦਾ। ਉਹ ਪਰ ਇੱਥੇ ਮੈਂ ਮਤਲਬ ਇਹਨਾਂ ਨੂੰ ਗੁਰਬਾਣੀ ਦੀ, ਸ਼ਬਦ ਕੀਰਤਨ ਦੀ ਸਿਖਲਾਈ ਦਿੰਦੀ ਹਾਂ, ਬਹੁਤ ਸੋਹਣਾ ਚੱਲਣ ਦੇ। ਔਰ ਮੈਂ ਅਮੀਰ ਸਿੰਘ, ਭਾਜੀ ਅਮੀਰ ਸਿੰਘ, ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਮਤਲਬ ਸਮਝ ਲਓ ਮੈਂ ਸੰਗਤ 'ਚ ਬੈਕੁੰਠ 'ਚ ਬੈਠੀ ਹਾਂ, ਇਸ ਤਰ੍ਹਾਂ ਪ੍ਰਤੀਤ ਹੁੰਦਾ ਵਾ। ਨਾਲੇ ਗੁਰਦੁਆਰੇ ਦੀ ਛਾਂ 'ਚ, ਗੁਰੂਆਂ ਦੀ ਛੋਹ ਬਈ ਚਰਨ ਛੋਹ ਪ੍ਰਾਪਤ ਧਰਤੀ ਹੈਗੀ ਆ। ਤੇ
ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਚੌਂਕ ਦਰਬਾਰ ਸਾਹਿਬ ਵੱਲੋਂ ਡੇਰਾ ਸੱਤੋ ਵਾਲਿਆਂ ਦੇ ਮੈਨੇਜਮੈਂਟ ਦਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।